ਦੇ ਨਾਲ ਇਹ ਲੁੱਟ ਦੀ ਵਾਰਦਾਤ ਹੋ ਗਈ। ਅ, ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਜਿਸ ਦੀ ਸੀਸੀਟੀਵੀ ਵੀ ਸਾਹਮਣੇ ਆਈ ਹੈ। ਉਹ ਦੋ ਬਾਈਕ ਸਵਾਰ ਨੇ, ਅ, ਜਿਹੜਾ ਇੱਕ ਬਾਈਕ ਦੇ ਉੱਤੇ ਹੈ ਤਾਂ ਦੂਸਰਾ ਥੱਲੇ ਉਤਰ ਆਂਦਾ ਹੈ, ਜਿਸਨੇ ਆਪਣਾ ਮੂੰਹ ਰੁਮਾਲ ਦੇ ਨਾਲ ਅ, ਬੰਨਿਆ ਹੋਇਆ ਹੈ। ਤਾਂ ਜਿਵੇਂ ਹੀ ਸਫਾਈ ਕਰ ਰਿਹਾ ਸੀਗਾ ਕਾਰ ਵਰਕਸ਼ਾਪ ਦਾ ਮਾਲਕ, ਅ, ਤਾਂ ਉਸਦੇ ਅ, ਗਲ ਨੂੰ ਹੱਥ ਪਾਉਂਦਾ ਹੈ, ਗਲੇ ਦੇ ਵਿੱਚੋਂ ਸੋਨੇ ਦੀ ਚੈਨ ਅ, ਝਪਟ ਕੇ ਅ, ਝਪੱਟਾ ਮਾਰ ਕੇ ਮਿੰਟਾਂ ਸਕਿੰਟਾਂ ਦੇ ਵਿੱਚ ਇਹ ਲੁਟੇਰੇ ਫਰਾਰ ਹੋ ਜਾਂਦੇ ਨੇ। ਦੇਖ ਸਕਦੇ ਹੋ ਕਿ ਅਜੇ ਦੁਕਾਨ ਖੋਲ ਕੇ ਵਰਕਸ਼ਾਪ ਮਾਲਕ ਸੀਗਾ ਜਿਹੜਾ ਅ, ਸਫਾਈ ਕਰ ਰਿਹਾ ਸੀਗਾ, ਸਾਫ਼ ਸਫਾਈ ਕੀਤੀ ਜਾ ਰਹੀ ਸੀ ਉਸ ਉਸ ਦੇ ਵੱਲੋਂ, ਅ, ਪੂਰੇ ਆਪਣੇ ਧਿਆਨ ਦੇ ਵਿੱਚ ਉਹ ਲੱਗਿਆ ਹੋਇਆ ਸੀਗਾ। ਇਸੇ ਦੌਰਾਨ ਇਹ ਬਾਈਕ ਸਵਾਰ ਜਿਹੜੇ ਸੀਗੇ, ਉਹ ਦੋ ਲੁਟੇਰੇ ਆਂਦੇ ਨੇ। ਪਹਿਲਾਂ ਪਿੱਛੋਂ ਹੀ ਇਹਨਾਂ ਨੇ ਤਾਕ ਲਾਈ ਹੋਈ ਸੀਗੀ, ਤਾਂ ਇੱਕ ਬਾਈਕ ਚਲਾ ਰਿਹਾ ਤੇ ਦੂਸਰਾ ਜਿਹੜਾ ਸੀਗਾ ਬਾਈਕ ਤੋਂ ਥੱਲੇ ਉਤਰ ਜਾਂਦਾ ਹੈ। ਤਾਂ ਪਹਿਲਾਂ ਅੱਗੇ ਨੂੰ ਜਾਂਦਾ ਹੈ ਤਾਂ ਫਿਰ ਦੇਖਦਾ ਹੈ ਕਿ ਅ, ਜਿਹੜਾ ਵਰਕਸ਼ਾਪ ਮਾਲਕ ਹੈ ਉਹ ਸਫਾਈ ਦੇ ਵਿੱਚ ਲੱਗਾ ਹੋਇਆ, ਤਾਂ ਉਸੇ ਦੌਰਾਨ ਉਸਦੇ ਅ, ਝਪੱਟਾ ਮਾਰ ਕੇ ਜਿਹੜੀ ਅ, ਸੋਨੇ ਦੀ ਚੈਨ ਸੀਗੀ ਉਹ ਲੁੱਟ ਕੇ ਅ, ਫਰਾਰ ਹੋ ਗਿਆ ਹੈ। ਤਾਂ ਤਾਂ ਦੋ ਲੁਟੇਰਿਆਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਤਾਂ ਅ, ਲੁਧਿਆਣਾ ਦੇ ਫਿਰੋਜ਼ਪੁਰ ਰੋਡ ਦੇ ਉੱਤੇ ਇਹ ਵਾਰਦਾਤ ਹੋਈ ਹੈ, ਜਿੱਥੇ ਸੀਸੀਟੀਵੀ ਦੇ ਵਿੱਚ ਇਹ ਤਸਵੀਰਾਂ ਅ, ਕੈਦ ਹੋ ਗਈਆਂ ਨੇ। ਕਾਰ ਵਰਕਸ਼ਾਪ ਅ, ਮਾਲਕ ਦੇ ਵੱਲੋਂ ਆਪਣੀ ਦੁਕਾਨ ਖੋਲ ਕੇ ਅਜੇ ਅ, ਸਫਾਈ ਕੀਤੀ ਜਾ ਰਹੀ ਸੀਗੀ, ਪਰ ਇਹ ਲੁਟੇਰੇ ਅ, ਦਿਨ ਚੜ੍ਹਦੇ ਹੀ ਵਾਰਦਾਤ ਨੂੰ ਅੰਜਾਮ ਦੇ ਗਏ ਨੇ, ਤਾਂ ਸੋਨੇ ਦੀ ਚੈਨ ਲੁੱਟ ਕੇ ਫਰਾਰ ਹੋ ਗਏ ਨੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ ਤਾਂ ਜੋ ਇਹਨਾਂ ਦੀ ਅ, ਪਹਿਚਾਣ ਹੋ ਸਕੇ ਤੇ ਅ, ਕਾਬੂ ਵੀ ਆ ਸਕਣ। ਤਾਂ ਕੀ ਕੁਝ ਕਹਿਣਾ ਇਸ ਪੂਰੇ ਮਾਮਲੇ ਦੇ ਉੱਤੇ ਵਰਕਸ਼ਾਪ ਮਾਲਕ ਦਾ, ਉਹ ਤੁਹਾਨੂੰ ਸੁਣਾਉਂਦੇ ਆ।
ਲੋ ਜੀ, ਕਿੰਨੇ ਵਜੇ ਦਾ ਟਾਈਮ ਸੀ?
ਮੈਂ ਪਰਸੋਂ ਸਵੇਰੇ ਸੱਤ ਵਜੇ ਜੀ ਮੈਂ ਆਪਣੀ ਸ਼ਾਪ ਦੇ ਸਾਹਮਣੇ, ਬਾਈ ਜੀ ਰਿਟੇਲਿੰਗ ਦੇ ਸਾਹਮਣੇ ਝਾੜੂ ਲਾ ਰਿਹਾ ਸੀਗਾ ਜੀ, ਕਿਉਂਕਿ ਮੈਂ ਰੂਟੀਨ ਦੇ ਵਿੱਚ ਦਸ ਸਾਲ ਤੋਂ ਲਾਉਂਦਾ ਆ ਰਿਹਾ ਹਾਂ ਜੀ।
ਹਾਂਜੀ। ਹਾਂਜੀ।
ਜਦੋਂ ਮੈਂ ਝਾੜੂ ਲਾ ਰਿਹਾ ਸੀ, ਦੋ ਬੰਦੇ ਬਾਈਕ ਤੇ ਆਏ ਜੀ।
ਹਾਂਜੀ।
ਪਹਿਲਾਂ ਉਹ ਮੇਰੇ ਤੋਂ ਅੱਗੇ ਲੰਘ ਜਾਂਦੇ ਨੇ, ਫਿਰ ਉਹ ਵਾਪਸ ਆਉਂਦੇ ਨੇ।
ਹਾਂ ਹਾਂ।
ਵਾਪਸ ਆ ਕੇ ਮੈਂ ਜਦੋਂ ਉਹਨਾਂ ਦਾ ਪਿੱਠ ਘੁਮਾਉਣਾ ਵਾ, ਮੈਂ ਉਹ ਅੱਗੇ ਚਲੇ ਜਾਂਦੇ ਮੇਰੇ ਤੋਂ।
ਹੂੰ।
ਫਿਰ ਜਦ ਮੇਰੀ ਪਿੱਠ ਉਹਨਾਂ ਵੱਲ ਹੁੰਦੀ ਹੈ ਜੀ, ਬੈਕ ਮੇਰੀ ਉਹਨਾਂ ਵੱਲ ਹੁੰਦੀ ਆ, ਬੰਦਾ ਪਿੱਛੋਂ ਆ ਕੇ ਮੇਰੀ ਚੈਨੀ ਸਨੈਚ ਕਰਕੇ ਭੱਜ ਜਾਂਦੇ ਆ ਜੀ।
ਕਿੰਨੇ ਤੋਲੇ ਦੀ ਚੈਨੀ ਸੀ ਜੀ?
ਉਹ ਡੇਢ ਤੋਲੇ ਦੀ ਚੈਨੀ ਸੀ ਜੀ।
ਡੇਢ ਤੋਲੇ ਦੀ। ਅੱਛਾ, ਦੇਖਿਆ ਜਾਵੇ ਤੇ ਮਾਰਕੀਟ ਵੀ ਪੂਰੀ ਹੈ, ਅੱਗੇ ਆਵਾਜਾਈ ਵੀ ਪੂਰੀ ਹੈ, ਤੇ ਉਹਨਾਂ ਨੂੰ ਖੋਫ ਨਹੀਂ ਸੀ ਬਿਲਕੁਲ ਵੀ?
ਹਾਂਜੀ, ਬਿਲਕੁਲ ਕੋਈ ਖੌਫ ਨਹੀਂ ਹੈ ਜੀ। ਸਵੇਰੇ ਸੱਤ ਵਜੇ ਦੀ ਗੱਲ ਹੈ, ਇੱਥੇ ਇੰਨੇ ਲੋਕ ਸੈਰ ਕਰਦੇ ਲੰਘਦੇ ਆ, ਕਿਸੇ ਦਾ ਕੋਈ ਹੈ ਹੀ ਨਹੀਂ ਹੈ ਕੋਈ।
ਤੇ ਕੰਪਲੇਂਟ ਵਗੈਰਾ ਦਿੱਤੀ ਹੈ?
ਕੰਪਲੇਂਟ ਮੈਂ ਪੰਜ ਨੰਬਰ ਥਾਣੇ 'ਚ ਦੇਤੀ ਹੈ ਜੀ।
ਐਫ ਆਈ ਕਾਪੀ ਮਿਲ ਗਈ ਹੈ?
ਹਾਂਜੀ।
ਤੇ ਹੁਣ ਕੀ ਮੰਗ ਕਰਦੇ ਹੋ?
ਉਹਨਾਂ ਦੇ ਇਹੀ ਆ ਪ੍ਰਸ਼ਾਸਨ ਨੂੰ ਵੀ ਹੁਣ ਐਨ ਆਰ ਆਈ ਵੀਰ ਬਾਹਰੋਂ ਆ ਰਹੇ, ਉਹਨਾਂ ਦੇ ਇੰਨਾ ਗੋਲਡ ਪਾਇਆ ਹੁੰਦਾ ਕਿ ਥੋੜ੍ਹਾ ਜਿਹਾ ਪ੍ਰਸ਼ਾਸਨ ਧਿਆਨ ਦੇ ਇਹ ਗੱਲਾਂ ਲਈ।
ਤੇ ਲੱਗਦਾ ਵੀ ਲੋਕ ਸੇਫ ਨਹੀਂ ਹੈਗੇ?
ਨਹੀਂ, ਬਿਲਕੁਲ ਹੀ ਕੋਈ ਸੇਫ ਨਹੀਂ ਹੈਗਾ ਜੀ।
ਤੇ ਕਿਹੜੀ ਰੋਡ ਹੈ ਸਰ ਇਹ?
ਇਹ ਫਿਰੋਜ਼ਪੁਰ ਰੋਡ ਹੀ।
ਠੀਕ।